ਸਮਰੱਥਰ ਜ਼ਿਲ੍ਹੇ ਦੇ ਵਿੱਚ ਹੋਏ ਇੱਕ ਐਮਸੀ ਦੇ ਕਤਲ ਤੋਂ ਬਾਅਦ ਪੰਜਾਬ ਪੁਲਿਸ ਨੇ ਜਿਸ ਮੁਸਤੈਦੀ ਦੇ ਨਾਲ ਕੰਮ ਕੀਤਾ ਉਹਦੇ ਵਿੱਚ ਨਾ ਸਿਰਫ ਉਹਨਾਂ ਨੇ ਕਤਲ ਕਰਨ ਵਾਲਿਆਂ ਦੀ ਪਛਾਣ ਕਰ ਲਈ ਬਲਕਿ ਉਹਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਜਿਹੜਾ ਕਿ ਇਸ ਗੱਲ ਨੂੰ ਦਰਸਾਉਂਦਾ ਹੈ ਕਿ ਪੰਜਾਬ ਪੁਲਿਸ ਆਪਣਾ ਕੰਮ ਕਰਨ ਦੇ ਵਿੱਚ ਸਮਰੱਥ ਹੈ ਤੇ ਉਹਦੇ ਉੱਤੇ ਕਿਸੇ ਕਿਸਮ ਦਾ ਕੋਈ ਰਾਜਨੀਤਿਕ ਦਬਾਅ ਨਹੀਂ ਕਿਉਂਕਿ ਆਮ ਆਦਮੀ ਪਾਰਟੀ ਦੇ ਮੰਤਰੀ ਸਹਿਬਾਨ ਐਮਐਲਏ ਸਾਹਿਬ ਜਾਂ ਕੋਈ ਵੀ ਆਗੂ ਕਿਸੇ ਵੀ ਗੈਂਗਸਟਰ ਜਾਂ ਕਿਸੇ ਨਸ਼ਾ ਵੇਚਣ ਵਾਲੇ ਦੀ ਕੋਈ ਪੁਸ਼ਤਪਨਾਹੀ ਨਹੀਂ ਕਰਦਾ ਪਰ ਇੱਕ ਤਕਲੀਫ ਬਿਕਰਮ ਮਜੀਠੀਆ ਹੋਰਾਂ ਨੂੰ ਬਹੁਤ ਜ਼ਿਆਦੀ ਹੈ ਉਹ ਕਦੀ ਕਿਸੇ ਦੇ ਨਾਮ ਦੇ ਨਾਲ ਜੋੜੀ ਜਾਂਦੇ ਨੇ ਕਦੇ ਕਿਸੇ ਦੇ ਨਾਮ ਦੇ ਨਾਲ ਜੋੜੀ ਜਾਂਦੇ ਨੇ ਸਭ ਨੂੰ ਪਤਾ ਹੈ ਕਿ 7 ਤੋਂ 17 ਵਾਲੀ ਅਕਾਲੀ ਭਾਜਪਾ ਸਰਕਾਰ ਦੇ ਦੌਰਾਨ ਗੈਂਗਸਟਰਵਾਦ ਨੇ ਨਾ ਸਿਰਫ ਜਨਮ ਲਿਆ ਬਲਕਿ ਉਹ ਭਰ ਜਵਾਨੀ ਦੇ ਵਿੱਚ ਵੀ ਚਲੇ ਗਿਆ ਇੱਕ ਥਾਣੇਦਾਰ ਜਿਹੜਾ ਆਪਣੀ ਧੀ ਦੀ ਇੱਜ਼ਤ ਬਚਾਉਣ ਆਉਂਦਾ ਉਹਨੂੰ ਸ਼ਰਿਆਂ 'ਮ ਗੋਲੀਆਂ ਮਾਰ ਕੇ ਮਾਰਿਆ ਜਾਂਦਾ ਤੇ ਉਹਦੀ ਲਾਸ਼ ਤੇ ਭੰਗੜੇ ਪਾਏ ਜਾਂਦੇ ਨੇ ਇੱਕ ਇਹਨਾਂ ਦਾ ਯੂਥ ਆਗੂ ਕਿਸੇ ਦੀ ਨਵਾਲਿਕ ਬੱਚੀ ਨੂੰ ਘਰੋਂ ਭਜਾ ਕੇ ਲੈ ਜਾਂਦਾ ਤੇ ਨਾਬਾ ਜੇਲ ਬ੍ਰੇਕ ਕਾਂਡ ਕਿਹੜਾ ਕਿਸੇ ਨੂੰ ਭੁੱਲਿਆ ਇਸ ਸਭ ਕਾਸੇ ਦੇ ਪਿੱਛੇ ਕੀ ਦਾ ਨਾਮ ਬੋਲਦਾ ਸੀ ਪੰਜਾਬੀਆਂ ਨੂੰ ਇੱਕ ਇੱਕ ਚੀਜ਼ ਯਾਦ ਹੈ ਮਜੀਠੀਆ ਸਾਹਿਬ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਇਹ ਜਿਹੜੀ ਨਾ ਗੈਂਗਸਟਰਵਾਦ ਦੀ ਪੁਸ਼ਤਪਨਾਹੀ ਕਰਦੀ ਹੈ ਤੇ ਨਾ ਕਿਸੇ ਇਹੋ ਜਿਹੇ ਵਿਅਕਤੀ ਦੀ ਪਿੱਛੇ ਦੇ ਪਿੱਛੇ ਖੜੀ ਹੁੰਦੀ ਹੈ ਜਿਹੜਾ ਕਿ ਗੈਂਗਸਟਰਾਂ ਦੇ ਨਾਲ ਜੁੜਿਆ ਹੋਵੇ ਹਾਂ ਤੁਹਾਡਾ ਕਿਰਦਾਰ ਕਿਸੇ ਤੋਂ ਲੁਕਿਆ-ਛਪਿਆ ਨਹੀਂ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਹੋਏ ਇੱਕ ਐਮਸੀ ਦੇ ਕਤਲ ਤੋਂ ਬਾਅਦ ਪੰਜਾਬ ਪੁਲਿਸ ਨੇ ਜਿਸ ਮੁਸਤੈਦੀ ਦੇ ਨਾਲ ਕੰਮ ਕੀਤਾ ਉਹਦੇ ਵਿੱਚ ਨਾ ਸਿਰਫ ਉਹਨਾਂ ਨੇ ਕਤਲ ਕਰਨ ਵਾਲਿਆਂ ਦੀ ਪਛਾਣ ਕਰ ਲਈ ਬਲਕਿ ਉਹਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਜਿਹੜਾ ਕਿ ਇਸ ਗੱਲ ਨੂੰ ਦਰਸਾਉਂਦਾ ਹੈ ਕਿ ਪੰਜਾਬ ਪੁਲਿਸ ਆਪਣਾ ਕੰਮ ਕਰਨ ਦੇ ਵਿੱਚ ਸਮਰੱਥ ਹੈ ਤੇ ਉਹਦੇ ਉੱਤੇ ਕਿਸੇ ਕਿਸਮ ਦਾ ਕੋਈ ਰਾਜਨੀਤਿਕ ਦਬਾਅ ਨਹੀਂ ਕਿਉਂਕਿ ਆਮ ਆਦਮੀ ਪਾਰਟੀ ਦੇ ਮੰਤਰੀ ਸਹਿਬਾਨ ਐਮ ਐਲ ਏ ਸਾਹਿਬ ਜਾਂ ਕੋਈ ਵੀ ਆਗੂ ਕਿਸੇ ਵੀ ਗੈਂਗਸਟਰ ਜਾਂ ਕਿਸੇ ਨਸ਼ਾ ਵੇਚਣ ਵਾਲੇ ਦੀ ਕੋਈ ਪੁਸ਼ਤਪਨਾਹੀ ਨਹੀਂ ਕਰਦਾ ਪਰ ਇੱਕ ਤਕਲੀਫ ਬਿਕਰਮ ਮਜੀਠੀਆ ਹੋਰਾਂ ਨੂੰ ਬਹੁਤ ਜ਼ਿਆਦੀ ਹੈ ਉਹ ਕਦੀ ਕਿਸੇ ਦੇ ਨਾਮ ਦੇ ਨਾਲ ਜੋੜੀ ਜਾਂਦੇ ਨੇ ਕਦੇ ਕਿਸੇ ਦੇ ਨਾਮ ਦੇ ਨਾਲ ਜੋੜੀ ਜਾਂਦੇ ਨੇ ਸਭ ਨੂੰ ਪਤਾ ਹੈ ਕਿ 7 ਤੋਂ 17 ਵਾਲੀ ਅਕਾਲੀ ਭਾਜਪਾ ਸਰਕਾਰ ਦੇ ਦੌਰਾਨ ਗੈਂਗਸਟਰਵਾਦ ਨੇ ਨਾ ਸਿਰਫ ਜਨਮ ਲਿਆ ਬਲਕਿ ਉਹ ਭਰ ਜਵਾਨੀ ਦੇ ਵਿੱਚ ਵੀ ਚਲੇ ਗਿਆ ਇੱਕ ਥਾਣੇਦਾਰ ਜਿਹੜਾ ਆਪਣੀ ਧੀ ਦੀ ਇੱਜ਼ਤ ਬਚਾਉਣ ਆਉਂਦਾ ਉਹਨੂੰ ਸ਼ਰੀਆਮ ਗੋਲੀਆਂ ਮਾਰ ਕੇ ਮਾਰਿਆ ਜਾਂਦਾ ਤੇ ਉਹਦੀ ਲਾਸ਼ ਤੇ ਭੰਗੜੇ ਪਾਏ ਜਾਂਦੇ ਨੇ ਇੱਕ ਇਹਨਾਂ ਦਾ ਯੂਥ ਆਗੂ ਕਿਸੇ ਦੀ ਨਵਾਲਕ ਬੱਚੀ ਨੂੰ ਘਰੋਂ ਭਜਾ ਕੇ ਲੈ ਜਾਂਦਾ ਪਿੰਡਾਂਾਂ ਜੇਲ ਬ੍ਰੇਕ ਕਾਂਡ ਕਿਹੜਾ ਕਿਸੇ ਨੂੰ ਭੁੱਲਿਆ ਇਸ ਸਭ ਕਾਸੇ ਦੇ ਪਿੱਛੇ ਕੀ ਦਾ ਨਾਮ ਬੋਲਦਾ ਸੀ ਪੰਜਾਬੀਆਂ ਨੂੰ ਇੱਕ ਇੱਕ ਚੀਜ਼ ਯਾਦ ਹੈ ਮਜੀਠੀਆ ਸਾਹਿਬ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਇਹ ਜਿਹੜੀ ਨਾ ਗੈਂਗਸਟਰਵਾਦ ਦੀ ਪੁਸ਼ਤਪਨਾਹੀ ਕਰਦੀ ਹੈ ਤੇ ਨਾ ਕਿਸੇ ਇਹੋ ਜਿਹੇ ਵਿਅਕਤੀ ਦੀ ਪਿੱਛ ਦੇ ਪਿੱਛ